Punjabi singer Rajvir Jawanda ਜੋ ਕਰੀਬ ਗਿਆਰਾਂ ਦਿਨ ਤੋਂ ਹਸਪੀਟਲ ਦੇ ਵਿੱਚ ਐਕਸੀਡੈਂਟ ਤੋਂ ਬਾਅਦ ਜੇਰੇ ਇਲਾਜ ਸਨ, ਅੱਜ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ, ਜਿਸ ਦੇ ਚੱਲਦੇ ਹੋਏ ਉਹਨਾਂ ਦੀ ਪਾਰਥਿਵ ਦੇਹ ਨੂੰ ਪਹਿਲੇ ਉਹਨਾਂ ਦੇ ਸੈਕਟਰ ਇਕਹੱਤਰ Mohali ਰਿਹਾਇਸ਼ ਵਿਖੇ ਲਿਆਂਦਾ ਗਿਆ ਅਤੇ ਇਸ ਤੋਂ ਬਾਅਦ ਉਹਨਾਂ ਦੇ ਜੱਦੀ ਪਿੰਡ ਲੁਧਿਆਣੇ ਵਿਖੇ ਕੱਲ੍ਹ ਨੂੰ ਸੰਸਕਾਰ ਕੀਤਾ ਜਾਵੇਗਾ। ਇਸ ਮੌਕੇ ਦੇ ਉੱਤੇ ਪੰਜਾਬੀ ਇੰਡਸਟਰੀ ਦੇ ਕਈ ਕਲਾਕਾਰ ਮੌਕੇ ਤੇ ਮੌਜੂਦ ਰਹੇ ਅਤੇ ਨਾਲ ਨਾਲ ਕਈ ਰਾਜਨੀਤਿਕ ਹਸਤੀਆਂ ਵੀ ਮੌਕੇ ਤੇ ਮੌਜੂਦ ਰਹੀਆਂ।
ਐਂਬੂਲੈਂਸ ਜਿਹੜੀ ਹੈਗੀ ਹੈ ਉਹ ਪਾਰਥਿਵ ਦੇਹ ਨੂੰ ਲੈ ਕੇ ਪਹੁੰਚ ਚੁੱਕੀ ਹੈ।
ਬਹੁਤ ਮਾੜਾ ਸਮਾਂ ਚੱਲ ਰਿਹਾ ਹੈ। ਪਹਿਲਾਂ ਭੱਲਾ ਸਾਹਿਬ ਦਾ ਇਸ ਤਰ੍ਹਾਂ ਅਕਸਮਾਤ ਨਿਧਨ ਹੋ ਗਿਆ ਜੀ, ਫਿਰ ਚਰਨਜੀਤ ਅਹੂਜਾ ਜੀ ਦਾ ਹੋ ਗਿਆ, ਹੁਣ ਇਹ ਸਾਡਾ ਯੰਗ ਬੱਚਾ, ਇੰਨਾ ਸੋਹਣਾ ਸੁਨੱਖਾ ਸਿੰਗਰ ਵੀ ਤੇ ਐਕਟਰ ਵੀ, ਬਹੁਤ ਘਾਟਾ ਪਿਆ ਹੈ। ਔਰ ਇਸ ਵੇਲੇ ਮੈਂ ਮੀਡੀਆ ਨੂੰ ਵੀ ਇਹ ਕਹਾਂਗਾ ਕਿ ਥੋੜੀ ਜਿਹੀ ਸੰਵੇਦਨਸ਼ੀਲਤਾ ਦਿਖਾਣ, ਬਜਾਏ ਇਹਦੇ ਕਿ ਇਸ ਤਰ੍ਹਾਂ ਸਾਨੂੰ ਛੇੜ ਕੇ, ਸਾਡੇ ਹੰਝੂ ਦੇਖ ਕੇ ਤੁਸੀਂ ਅਹ, ਮਤਲਬ ਪਬਲਿਕ ਤੇ ਆਪਣੇ ਵਿਊਜ਼ ਵਗੈਰਾ ਵਧਾਓ। ਇਹ ਤੋਂ ਜ਼ਿਆਦਾ ਅੱਛਾ ਇਹ ਹੈ ਕਿ ਅਸੀਂ ਸਾਰੇ ਇਸ ਤਰ੍ਹਾਂ ਸੋਚੀਏ ਕਿ ਸਾਡਾ ਆਪਣਾ ਛੋਟਾ ਭਰਾ, ਇੱਕ ਛੋਟਾ ਨੌਜਵਾਨ ਬੱਚਾ ਚਲਾ ਗਿਆ ਹੈ, ਉਹਦਾ ਅਫਸੋਸ ਹੈ। ਉਹਨਾਂ ਦੇ ਘਰ ਵਾਲਿਆਂ ਬਾਰੇ ਸੋਚੋ, ਉਹਨਾਂ ਦੀ ਵਾਈਫ ਜਿਹੜੀ ਹਲੇ ਕਿੰਨੀ ਯੰਗ, ਉਹਨਾਂ ਦੀ ਮਦਰ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈ ਅਹ ਮਤਲਬ ਜਿਹਨੂੰ ਅਸੀਂ ਕਦੀ ਵੀ ਘਾਟੇ ਨੂੰ ਪੂਰਾ ਨਹੀਂ ਕਰ ਸਕਦੇ। ਇਹ ਉਹੋ ਜਿਹਾ ਸਮਾਂ ਹੈ। ਇਸ ਵੇਲੇ ਅਸੀਂ ਲੋਕ ਤਾਂ ਬਹੁਤ ਕੋਸ਼ਿਸ਼ ਕਰ ਰਹੇ ਸੀਗੇ, ਪਰਮਾਤਮਾ ਅੱਗੇ ਅਰਦਾਸਾਂ ਕਰ ਰਹੇ ਸੀਗੇ, ਸ਼ਾਇਦ ਸਾਡੀ ਅਰਦਾਸਾਂ ਕਬੂਲ ਨਹੀਂ ਹੋਈਆਂ ਉਹ- ਉਹਦੇ ਕੋਲ, ਸਾਡੇ ਵਿੱਚ ਕੋਈ ਕਮੀ ਰਹਿ ਗਈ ਹੈ। ਮੈਂ ਚਾਹਾਂਗਾ ਕਿ ਹੁਣ ਇੱਕ ਮੁੜ ਕੇ ਅਸੀਂ ਫੇਰ ਅਰਦਾਸ ਕਰਦੇ ਹਾਂ ਕਿ ਮਹਾਰਾਜ ਤੁਸੀਂ ਇਹਦੀ ਆਤਮਾ ਨੂੰ ਆਪਣੇ ਚਰਨਾਂ 'ਚ ਸਥਾਨ ਦੇਣਾ।
ਸਰ, ਪਿਛਲੇ ਲੰਬੇ ਸਮੇਂ ਤੋਂ ਲਗਾਤਾਰ ਚੱਲਦਾ ਰਿਹਾ ਕਿ ਪਹਿਲਾਂ ਅ, ਜਸਵਿੰਦਰ ਭੱਲਾ, ਫਿਰ ਸਚਿਨ ਹੋ ਗਿਆ ਤੇ ਹੁਣ ਰਾਜਵੀਰ ਜਵੰਦਾ।
ਬਹੁਤ ਵੱਡਾ ਫਿਲਮ ਇੰਡਸਟਰੀ ਘਾਟਾ ਪਿਆ, ਪੰਜਾਬ ਨੂੰ ਬਹੁਤ ਵੱਡਾ ਘਾਟਾ ਪਿਆ। ਇੱਕ ਬਹੁਤ ਸਮਾਰਟ ਕਲਾਕਾਰ, ਵਧੀਆ ਕਲਾਕਾਰ, ਜਿਹਦਾ ਗਾਣਾ ਹਰ ਲੋਕੀ ਪਸੰਦ ਕਰਦੇ ਸੀ, ਸੁਣਨਾ ਪਸੰਦ ਕਰਦੇ ਸੀ ਤੇ ਉਹਨਾਂ ਦੀ ਪਪੂਲੈਰਿਟੀ, ਉਹਨਾਂ ਨੂੰ ਪੱਗ ਬੰਨ੍ਹਣ ਦਾ ਸਟਾਈਲ, ਉਹਨਾਂ ਦਾ ਫਿਟ ਰਹਿਣ ਦਾ ਸਟਾਈਲ ਤੇ ਉਹਨੂੰ ਸਾਰੇ ਲੋਕ ਪਿਆਰ ਕਰਦੇ ਸੀ। ਅੱਜ ਅ, ਪੂਰਾ ਪੰਜਾਬ, ਪੂਰੀ ਦੁਨੀਆ ਦੇ ਵਾਸੀ ਜੋ ਅ, ਕਲਾਕਾਰ ਦੇ ਜਿਹੜੇ ਉਹਨੂੰ ਪਸੰਦ ਕਰਦੇ ਹੈ, ਬਹੁਤ ਵੱਡਾ ਘਾਟਾ ਸਾਰਿਆਂ ਨੂੰ ਪਿਆ ਹੈ।
ਲੱਗਵੀਂ ਗੱਲ ਨਹੀਂ ਕਰੀ, ਕਦੇ ਵੀ ਕਰੀ ਨਾ, ਕਦੇ ਕਿਸੇ ਨੂੰ ਛੋਟਾ ਫੀਲ ਹੋਣ ਦਿੱਤਾ ਤੇ ਬਾਈ ਨਾਲ ਕਦੇ ਵੀ ਬੰਦ ਕਰੂੰ।
ਆਖਰੀ ਮੁਲਾਕਾਤ ਕਦੋਂ ਹੋਈ ਸੀ?
ਪੰਦਰਾਂ ਦਿਨ ਪਹਿਲਾਂ ਹੀ ਅਸੀਂ ਕੈਨੇਡਾ ਪਹਿਲਾਂ ਮਿਲਿਆ ਤੇ ਉਦੋਂ ਅਸੀਂ ਬੈਠੇ ਹੋਏ ਹਾਂ ਕਾਫੀ ਚਿਰ, ਸਟੇਜ ਦੀਆਂ ਕਾਫੀ ਗੱਲਾਂ ਹੋਈ ਗਈਆਂ। ਬਾਈ ਕਹਿੰਦਾ ਐਤਕੀ ਨਵਾਂ ਕੁਛ ਇਹ ਉਹ ਕਰ ਰਹੇ ਹਾਂ ਆਪਾਂ, ਇਹਦਾ ਨਵਾਂ ਇੰਪਰੂਵ ਕਰ ਰਹੇ ਹਾਂ, ਮੈਂ ਗੱਡੀ ਇੱਦਾਂ ਕਰਵਾ ਲਈ, ਮੈਂ ਬੜਾ ਬਾਈ ਨੂੰ ਐਡਵੈਂਚਰ ਦਾ ਹੀ ਬੜਾ ਸ਼ੌਕ ਸੀ।
ਤਿੰਨ ਦਿਨ ਪਹਿਲਾਂ ਤੱਕ ਰਿਕਾਰਡਿੰਗ ਹੋ ਰਹੀ ਸੀ। ਲੋਕਾਂ ਨੇ ਦੱਸਿਆ ਕਿ ਤਿੰਨ ਦਿਨ ਪਹਿਲਾਂ ਇਕੱਠੇ ਬੈਠੇ ਚਾਵਾਂ ਪੀਤੀਆਂ, ਚਾਹ ਦੇ ਕੱਪ ਕਾਫੀ ਚੀਜ਼ਾਂ ਉਹਨਾਂ ਦੀਆਂ ਯਾਦ ਕੀਤੀਆਂ ਜਾ ਰਹੀਆਂ ਨੇ, ਉਹਨਾਂ ਦੀ ਸਮਾਈਲ ਕਾਫੀ ਜਿਹੜੀ ਹੱਥ ਤੋਂ ਉਹਨਾਂ ਤੋਂ।
ਉਹੀ ਹੈ ਜੀ, ਕਿਉਂਕਿ ਬਹੁਤ ਸਾਡਾ ਵੀਰ ਸੋਹਣਾ ਸੁਨੱਖਾ ਹੱਟਾ ਕੱਟਾ ਸੀਗਾ, ਪਤਾ ਨਹੀਂ ਰੱਬ ਨੂੰ ਕੀ ਮਨਜ਼ੂਰ ਸੀਗਾ, ਕਦੇ ਸੋਚਿਆ ਨਹੀਂ ਸੀਗਾ ਕਿ ਸਾਡੇ ਵਿੱਚੋਂ ਇੰਨੀ ਜਲਦੀ ਚਲਾ ਜਾਏ।
ਪਰ ਲੱਗਦਾ ਨਹੀਂ ਕਿ ਚੰਗੇ ਇਨਸਾਨ ਜਲਦੀ ਚਲੇ ਜਾਂਦੇ ਨੇ ਦੁਨੀਆ ਤੋਂ?
ਚੰਗੀ ਦੁਨੀਆ ਵੀ ਬਹੁਤ ਫਿਰਦੀ ਹੈ, ਪਤਾ ਨਹੀਂ ਘਰ ਰੱਬ ਨੂੰ ਕੀ ਮਨਜ਼ੂਰ।